ਤੇ ਜਿਨ੍ਹਾਂ ਨੂੰ ਪਰਮਾਤਮਾ ਨਵਾਜਦਾ ਹੈ ਨਾ, ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਜਿੰਨੇ ਭਗਤ ਬੈਠੇ ਨੇ, 36 ਮਹਾਂਪੁਰਖ ਬੈਠੇ ਨੇ, ਇਹਨਾਂ ਨੂੰ ਪਰਮਾਤਮਾ ਨੇ ਨਵਾਜਿਆ। ਤੇ ਜਿਨ੍ਹਾਂ ਨੂੰ ਨਵਾਜਿਆ, ਉਹਨਾਂ ਨੂੰ ਪਰਮਾਤਮਾ ਨੇ ਆਖਿਆ ਵੀ ਜਾਓ, ਹੁਣ ਤੁਸੀਂ ਮਾਤ ਲੋਕ ਵਿੱਚ ਜਾਓ ਤੇ ਮੈਂ ਦੇਖਣਾ ਹੈ ਵੀ ਕਿੰਨੇ ਕੁ ਲੋਕ ਤੁਹਾਡੀ ਗੱਲ ਮੰਨਦੇ ਨੇ। ਜਦੋਂ ਮਾਤ ਲੋਕ ਵਿੱਚ ਆਏ, ਉਹਨਾਂ ਨੇ ਆ ਕੇ ਦੇਖਿਆ ਵੀ ਸਾਰੇ ਮਾਇਆ ਦੇ ਵਿੱਚ ਸੁੱਤੇ ਪਏ ਨੇ। ਇਹਨਾਂ ਨੂੰ ਤਿੰਨ ਅਵਸਥਾ ਦਿੱਤੀਆਂ, ਬਾਲ, ਜਵਾਨੀ, ਬਿਰਧ। ਇਹਨਾਂ ਨੂੰ ਬਚਪਨ, ਜਵਾਨੀ ਯਾਦ ਏ, ਬੁਢੇਪਾ ਭੁੱਲ ਗਏ। ਇਹ ਮਰਨਾ ਵੀ ਭੁੱਲ ਗਏ, ਇੱਕ ਦਿਨ ਜਾਣਾ ਸੰਸਾਰ ਵਿੱਚ। ਆਏ ਸੀ ਪਰਮਾਤਮਾ ਨੂੰ ਮਿਲਣ ਵਾਸਤੇ, ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ। ਇੱਥੇ ਆ ਕੇ ਅਟਕ ਗਏ। ਇੱਥੇ ਧੀਆਂ ਪੁੱਤਰਾਂ ਨਾਲ ਮੋਹ ਪਾ ਲਿਆ, ਕੁਟੰਬ ਨਾਲ ਮੋਹ ਪਾ ਲਿਆ। ਤੇ ਇਹ ਬਗਾਨੇ ਘਰ ਦੇ ਵਿੱਚ ਹੱਸੀ ਖੇਡੀ ਖੁਸ਼ੀਆਂ ਮਾਣ ਰਹੇ ਨੇ ਤੇ ਵਾਪਸ ਆਣਾ ਭੁੱਲ ਗਏ ਵੀ ਅਸਲ ਘਰ ਕਿਹੜਾ ਹੈ। ਜਿਹੜੇ ਭਗਤ ਜਾਗੇ ਨਾ, ਉਹਨਾਂ ਨੇ ਆ ਕੇ ਦੇਖਿਆ। ਕਹਿੰਦੇ, ਮਹਾਰਾਜ, ਸੰਸਾਰ ਦੇ ਵਿੱਚ ਕੋਈ ਵਿਰਲਾ ਹੀ ਹੈ ਜਿਹੜਾ ਤੁਹਾਨੂੰ ਮਿਲਣਾ ਚਾਹੁੰਦਾ ਹੈ, ਕਰੋੜਾਂ ਵਿੱਚੋਂ ਇੱਕ ਅੱਧਾ ਹੈ। ਉਹਨਾਂ ਨੇ ਬਚਨ ਫਿਰ ਕਹੇ, ਕਹਿੰਦੇ, ਮਾਇਆ ਮੋਹ ਮਨ ਅੱਗ ਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ, ਕੁਟੰਬ ਦੇਖ ਬਿਗਸੇ ਕਮਲਾ ਜਿਉ ਪਰ ਘਰ ਜੋਹੇ ਕਪਟ ਨਰਾ। ਦੂੜਾ ਆਇਓ ਹੇ ਜਮੇ ਤਨਾ, ਤਿਨ ਅੱਗ ਲੜੇ ਮੈਂ ਰਹਿਨ ਨਾ ਜਾਈ, ਕੋਈ ਕੋਈ ਸਾਜਨ ਆਏ ਕਹੇ, ਮਿਲ ਮੇਰੇ ਬੀਠਲਾ ਲੈ ਬਾਹੜੀ ਵਲਾਏ, ਮਿਲ ਮੇਰੇ ਰਾਮਈਆ ਮੈਂ ਲੇ ਛਡਾ। ਸਾਧ ਸੰਗਤ ਜੀ, ਗੁਰਦੁਆਰੇ ਤਾਂ ਆਪਾਂ ਰੋਜ਼ ਆਉਂਦੇ ਹਾਂ, ਸਵੇਰੇ ਵੀ ਆਉਂਦੇ, ਸ਼ਾਮੀ ਵੀ ਆਉਂਦੇ। ਗੁਰੂ ਨੇ ਰਿਜ਼ਲਟ ਦੇਖਣਾ ਵੀ ਇਹ ਸਿਰਫ ਮੱਥਾ ਟੇਕਣ ਆ ਰਹੇ ਆ ਕਿ ਪੜ੍ਹਾਈ ਕਰਨ ਆ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਜਿੰਨੀ ਵੀ ਪੜ੍ਹਾਈ, ਮਿਲਾਪ ਦੀ ਪੜ੍ਹਾਈ ਹੈ। ਵੇਖ ਲਓ, ਤਾਂ ਹੀ ਬਾਣੀ ਵਿੱਚ ਲਿਖਿਆ ਵੀ ਮਿਲਾਪ ਦੀ ਗੱਲ ਕੀਤੀ ਹਰ ਇੱਕ ਸ਼ਬਦ ਵਿੱਚ। ਮਿਲੋ ਪਿਆਰੇ ਜੀਆ ਪ੍ਰਭ ਕੀਆ ਤੁਮਾਰਾ ਥੀਆ। ਕਬ ਗਲ ਲਾਵੇਂਗੇ, ਹਉ ਤੁਮਰੀ ਕਰੂ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਮਿਲਾਪ ਦੀ ਗੱਲ ਕੀਤੀ, ਮਿਲਾਪ ਤੋਂ ਥੱਲੇ ਤਾਂ ਗੱਲ ਹੀ ਨਹੀਂ ਕੀਤੀ ਉਹਨਾਂ ਨੇ। ਹਰ ਇੱਕ ਗੁਰੂ ਸਾਹਿਬਾਂ ਦਾ, ਭਗਤਾਂ ਦਾ, ਸੰਤਾਂ ਦਾ ਬਚਨ ਪੜ੍ਹ ਲਓ, ਮਿਲਾਪ ਦੀ ਗੱਲ ਵੀ ਮਿਲਣਾ ਹੈ, ਵੀ ਕਦੋਂ ਮਿਲ।